ਤੁਸੀਂ ਆਪਣਾ ਮੁਕਾਬਲਾ ਕਿਹਦੇ ਨਾਲ ਕਹਿੰਦੇ ਮੋਹਾਲੀ ਕੌਂਸਟੀਚੁਐਂਸੀ?
ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਚੰਦੂਮਾਜਰਾ ਸਾਹਿਬ ਇੱਥੋਂ ਪਹਿਲਾਂ ਐਮਪੀ ਰਹੇ ਨੇ। ਦੱਸੋ, ਇੱਕ ਸਵਾਲ ਕੋਈ ਮਿਸਾਲੀ ਕੰਮ ਗਿਣਾਓ।
ਹਾਂਜੀ ਬੈਣੀਵਾਲ ਜੀ, ਰੋਡ।
ਸਿੱਧੂ ਸਾਹਿਬ, ਜਿਹੜਾ ਅੱਜ ਤੁਸੀਂ ਉਦਘਾਟਨ ਕੀਤਾ, ਇਹਦੇ ਬਾਰੇ ਦੱਸੋ।
ਅੱਜ ਜੀ ਜਦੋਂ ਹੁਣ ਤੱਕ ਜਿਹੜਾ ਕੰਮ ਚੱਲ ਰਿਹਾ ਸੀਗਾ, ਕੋਈ ਪ੍ਰੋਪਰ ਦਫ਼ਤਰ ਨਹੀਂ ਸੀਗਾ। ਅੱਜ ਅਸੀਂ ਆਪਣਾ ਕਾਂਗਰਸ ਪਾਰਟੀ ਜਿਹੜਾ ਮੇਨ ਦਫ਼ਤਰ ਹੈ ਇਸ ਕੰਸਟੀਚੁਐਂਸੀ ਦਾ, ਉਹ ਇੱਥੇ ਅਸੀਂ ਅੱਜ ਖੋਲ੍ਹਿਆ ਹੈਗਾ। ਤੇ ਉਸ ਤੋਂ ਇਲਾਵਾ ਫਿਰ ਅਸੀਂ ਜਿਹੜੇ ਕੋਈ ਬ੍ਰਾਂਚਾਂ ਜਿੱਥੇ ਸਾਡਾ ਜ਼ਿਆਦਾ ਵੋਟ ਬੈਂਕ ਹੋਵੇ, ਜਿਵੇਂ 11 ਫੇਸ ਹੋ ਗਿਆ ਜਾਂ ਬਲੌਂਗੀ ਹੋ ਗਿਆ ਜਾਂ ਪਹਿਲਾ ਫੇਸ ਹੋ ਗਿਆ ਜਾਂ ਜਿਹੜੇ ਸੈਂਟਰ ਦੇ ਫੇਸ ਹੈਗੇ ਨੇ, ਉੱਥੇ ਛੋਟੇ ਆਫਿਸ ਨਾਲ ਨਾਲ ਖੋਲਾਂਗੇ। ਜਾਂ ਕੋਈ ਪਿੰਡਾਂ ਦੇ ਵਿੱਚ ਜਿੱਥੇ ਕਾਫੀ ਵੱਡਾ ਕਲਸਟਰ ਹੈਗਾ, ਉੱਥੇ ਵੀ ਆਫਿਸ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਖਾਸ ਕਰਕੇ ਜੁਝਾਰ ਨਗਰ ਵਾਲੇ ਪਾਸੇ ਹੋ ਗਿਆ, ਉਧਰਲੇ ਪਾਸੇ ਇਹਨਾਂ ਪਿੰਡਾਂ ਦੇ ਵਿੱਚ, ਤਾਂ ਉਸ ਵਾਸਤੇ ਅੱਜ ਅਸੀਂ ਸ਼ੁਰੂਆਤ ਕੀਤੀ ਹੈ।
ਕੀ ਤੁਹਾਨੂੰ ਲੱਗਦਾ ਜੀ ਕਿ ਕਾਂਗਰਸ ਪਾਰਟੀ ਦਾ ਕੀ ਇੱਥੇ ਹੈਗਾ ਆਪਣੇ ਮੋਹਾਲੀ ਹਲਕੇ ਦੇ ਵਿੱਚ ਕੀ ਹੈਗਾ?
ਲੋਕਾਂ ਦਾ ਕੀ ਤੁਸੀਂ ਤੁਸੀਂ ਸਾਰੇ ਬੰਦੇ ਇਸ ਗੱਲ ਦੇ ਗਵਾਹ ਹੈਗੇ ਹੋ ਕਿ 2022 ਨੂੰ ਛੱਡ ਕੇ ਜਿੰਨੀਆਂ ਇਲੈਕਸ਼ਨਾਂ ਹੋਈਆਂ ਨੇ ਜਾਂ 2014 ਜਦੋਂ ਥੋੜਾ ਬਾਹਰੋਂ ਉਹਦੀ 7-8 ਹਜ਼ਾਰ ਵੋਟ ਤੇ ਅਸੀਂ ਲੂਜ਼ ਕੀਤੇ ਸੀ, ਇੱਥੇ ਤਾਂ ਦੁਬਾਰਾ ਜਿੱਤ ਗਿਆ ਸੀ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਜਿੰਨੀਆਂ ਇਲੈਕਸ਼ਨਾਂ ਅੱਜ ਤੱਕ ਹੋਈਆਂ ਨੇ, ਲੜੀਆਂ ਨੇ, ਚਾਹੇ ਉਹ ਵਿਧਾਨ ਸਭਾ ਦੀ ਚਾਹੇ ਪਾਰਲੀਮੈਂਟ ਦੀ ਸੀ। ਜਦੋਂ ਬਿੱਟੂ ਦਾ ਇਲੈਕਸ਼ਨ ਸੀ, 44,000 ਦੀ ਲੀਡ ਹੋਈ ਸੀ, ਮੈਂ ਖਰੜ ਤੋਂ ਐਮਐਲਏ ਸੀ। ਜਦੋਂ ਤਵਾੜੀ ਸਾਹਿਬ ਦਾ ਇਲੈਕਸ਼ਨ ਸੀ, ਅਸੀਂ 15,000 ਦੇ ਦਿੱਤੇ ਸੀ ਮੋਹਾਲੀ ਤੋਂ। ਤੇ ਈਵਨ ਜੋ ਪਹਿਲਾਂ ਦੂਲੋ ਸਾਹਿਬ ਵੀ ਦੋਨੋਂ ਵਾਰੀ ਇਲੈਕਸ਼ਨ ਜਿੱਤ ਕੇ ਗਏ ਨੇ, ਮੋਹਾਲੀ ਤੇ ਖਰੜ ਜਿੱਤ ਕੇ ਗਏ ਨੇ ਦੋਨੋਂ ਵਾਰੀ। ਤੇ ਮੈਂ ਹਮੇਸ਼ਾ 55% ਵੋਟ ਦਾ ਪੋਲਿੰਗ ਦਾ ਮੈਂ ਹਮੇਸ਼ਾ ਲੈਂਦਾ ਰਿਹਾ। ਤੇ ਐਤਕੀ ਵੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਵੀ ਅਸੀਂ 60 ਤੋਂ 65% ਵੋਟ ਜਿਹੜੀ ਪੋਲਿੰਗ ਹੋਣੀ, ਅਸੀਂ ਆਪਦਾ ਹਿੱਸਾ ਲਵਾਂਗੇ।
ਜਿਹੜੇ ਆਪਣਾ ਇਹ ਵਿਰੋਧੀ ਪਾਰਟੀ ਤੁਹਾਡੀ ਹੈਗੀ ਹੈ ਆਮ ਆਦਮੀ ਪਾਰਟੀ, ਤੇ ਹੁਣ ਬਾਕੀ ਸਾਰੀਆਂ ਪਾਸੇ ਇੰਡੀਆ ਅਲਾਇੰਸ ਦੇ ਰੂਪ ਦੇ ਵਿੱਚ ਤੁਸੀਂ ਲੜ ਰਹੇ ਹੋ। ਚੰਡੀਗੜ੍ਹ ਦੇ ਵਿੱਚ ਜਿਹੜਾ ਤੁਹਾਡਾ ਉਮੀਦਵਾਰ ਹੈ, ਉਹਦੀ ਆਮ ਆਦਮੀ ਪਾਰਟੀ ਹਮਾਇਤ ਕਰ ਰਹੀ ਹੈ, ਇੱਥੇ ਤੁਸੀਂ ਆਮ ਆਦਮੀ ਪਾਰਟੀ ਦੇ ਅਗੇਂਸਟ ਲੜ ਰਹੇ ਹੋ।
ਗੱਲ ਇਹ ਨਹੀਂ ਹੈਗੀ, ਆਪੋ ਆਪਣੀ ਸਟੇਟ ਦਾ ਆਪਣਾ ਸਿਨੈਰੀਓ। ਅਸੀਂ ਪਹਿਲੇ ਤੋਂ ਕਿਹਾ ਇਸ ਬਾਰੇ ਭਾਰਤ ਹਾਈ ਕੋਰਟ ਕਹਿੰਦਾ ਵੀ ਅਸੀਂ ਇਹਨਾਂ ਨਾਲ ਇਲੈਕਸ਼ਨ ਨਹੀਂ ਲੜਨਾ। ਜੋ ਜ਼ਿਆਦਤੀਆਂ ਜੋ ਇਹਨਾਂ ਨੇ ਸਾਡੇ ਵਰਕਰਾਂ ਨਾਲ, ਜੋ ਝੂਠੇ ਪਰਚੇ ਜਾਂ ਜੋ ਡਿਵੈਲਪਮੈਂਟ ਦੇ ਮੁੱਦੇ ਜਾਂ ਅਸੀਂ ਇਹਨਾਂ ਦੇ ਨਾਲ ਅਸੀਂ ਆਪਣਾ ਕਦੇ ਵੀ ਆਪਣਾ ਸਮਝੌਤਾ ਨਹੀਂ ਕਰ ਸਕਦੇ। ਇਸ ਲਈ ਅਸੀਂ ਉਹਦੇ ਖਿਲਾਫ ਇਲੈਕਸ਼ਨ ਲੜਾਂਗੇ ਔਰ 13 ਦੇ 13 ਹੇਠਾਂ ਦੀ ਪੂਰੀ ਬੁਲੰਦੀ ਨਾਲ ਇਲੈਕਸ਼ਨ ਲੜ ਵੀ ਰਹੇ ਹਾਂ।
ਕੀ ਵਜ੍ਹਾ ਤੁਹਾਨੂੰ ਲੱਗਦੀ ਹੈ ਕਿ ਫਿਰ ਤੁਹਾਨੂੰ ਪਿਛਲੀ ਵਾਰ ਜਿਹੜੀ ਆ ਵਿਧਾਨ ਸਭਾ ਇਲੈਕਸ਼ਨ ਹੋਈ, ਇਹਦੇ ਵਿੱਚ ਇੰਨੀਆਂ ਘੱਟ ਵੋਟਾਂ ਕਿਉਂ ਪਈਆਂ ਤੁਹਾਨੂੰ?
ਜੀ ਮੈਨੂੰ ਫਿਰ 44,000 ਵੋਟ ਪਈ ਹੈ, ਮੈਨੂੰ ਵੋਟਾਂ ਥੋੜ੍ਹੀਆਂ ਨਹੀਂ ਪਈਆਂ।
ਮਤਲਬ ਕਿਆ ਫਰਕ?
ਉਹਦਾ ਕਾਰਨ ਸੀ ਲੋਕਾਂ ਦੇ ਅੰਦਰ ਇੱਕ ਇਹ ਲੋਕਾਂ ਦੀ ਸੋਚ ਸੀ ਕਿ ਬਦਲਾਅ ਆਊਗਾ ਬਹੁਤ ਵੱਡਾ, ਖਾਸ ਕਰਕੇ ਮੁਲਾਜ਼ਮਾਂ ਦੇ ਵਿੱਚ। ਬਹੁਤ ਸਾਰੇ ਮੁਲਾਜ਼ਮ ਇੱਥੇ ਹੈਗੇ ਨੇ, ਜਿੰਨੇ ਮੁਲਾਜ਼ਮ ਜਥੇਬੰਦੀਆਂ ਸੀ, ਉਹਨਾਂ ਨੇ ਸਾਰਿਆਂ ਨੇ ਨਾਰਾਜ਼ ਹੋ ਕੇ ਸਾਡੇ ਜਿਹੜੇ ਉਸ ਵੇਲੇ ਐਫਐਮ ਸੀਗੇ ਤਾਂ ਮਨਪ੍ਰੀਤ ਸਿੰਘ ਬਾਦਲ, ਉਹ ਤੋਂ ਸਾਰੇ ਅਨੋਇਡ ਸੀ।
ਉਹਦਾ ਇੱਕ ਕਾਰਨ ਸੀ। ਉਹ ਜਿਹੜੀ ਰੀਸ਼ਫਲਿੰਗ ਹੋਈ, ਜਿਹੜੀ ਆਊਟ ਆਫ ਟਾਈਮ ਹੋਈ, ਉਹ ਚੀਜ਼ਾਂ ਵੀ ਸਾਰੇ ਇੱਕ ਫੈਕਟਰ ਸੀਗੇ ਕਿਸ ਤਰ੍ਹਾਂ ਦੇ ਜਿਹੜੇ ਲੋਕਾਂ ਦੇ ਨਿਰਾਸ਼ਤਾ ਸੀ। ਤੇ ਇੱਕ ਜਿਹੜੇ ਸਾਡੇ ਕੋਈ ਬਿਆਨਬਾਜ਼ੀਆਂ ਹੁੰਦੇ ਤਾਂ ਹਾਲਾਤ ਨੇ, ਪਰ ਸਭ ਤੋਂ ਵੱਡਾ ਕਸੂਰਵਾਰ ਸਾਡਾ ਜਿਹੜਾ ਐਫਐਮ ਸਿਸਟਮ ਦਾ ਉਹਦਾ ਸੀਗਾ ਕਿ ਉਹਦੇ ਕਰਕੇ ਮੁਲਾਜ਼ਮ ਤਬਕਾ ਤੋਂ ਨਾਰਾਜ਼ ਹੋਇਆ ਸੀ। ਪਰ ਅੱਜ ਉਹ ਸਾਰੇ ਸਾਡੇ ਨਾਲ ਦੁਬਾਰੇ ਸਹਿਮਤ ਹੋਏ ਨੇ ਕਿ ਕਾਂਗਰਸ ਪਾਰਟੀ ਸਹੀ।
ਤੇ ਮੋਹਾਲੀ ਦੇ ਵਿੱਚ ਜਿੰਨੇ ਕੈਂਡੀਡੇਟ ਖੜੇ ਨੇ, ਤੁਸੀਂ ਆਪਣਾ ਮੁਕਾਬਲਾ ਕਿਹਦੇ ਨਾਲ ਕਹਿੰਦੇ ਮੋਹਾਲੀ ਕੌਂਸਟੀਚੁਐਂਸੀ?
ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਉਹਦਾ ਕਾਰਨ ਹੈ, ਮੈਂ ਕੰਮ ਕੀਤਾ, ਮੈਂ ਆਪਣਾ ਰਿਪੋਰਟ ਕਾਰਡ ਆ ਮੇਰੇ ਕੋਲੇ, ਮੈਂ ਆਪਣਾ ਰਿਪੋਰਟ ਕਾਰਡ ਦੇ ਬੇਸ ਤੇ ਵੋਟਾਂ ਮੰਗਦਾ ਹਾਂ। ਜਿਹੜੇ ਜਿੰਨੇ ਵੀ ਤੁਸੀਂ ਚੰਦੂਮਾਜਰਾ ਸਾਹਿਬ ਇੱਥੋਂ ਪਹਿਲਾਂ ਐਮਪੀ ਰਹੇ ਨੇ, ਦੱਸੋ ਇੱਕ ਸਵਾਲ ਕੋਈ ਮਿਸਾਲੀ ਕੰਮ ਸੁਣਾਓ ਉਹਦਾ। ਮੈਂ ਮਿਸਾਲੀ ਸੈਂਕੜੇ ਗਿਣਾਉਂਦਾ। ਅੱਜ ਮੇਰਾ ਮੈਡੀਕਲ ਕਾਲਜ ਕਿੰਨਾ ਬੜਾ ਅਚੀਵਮੈਂਟ ਹੈ ਜੀ, 300 ਬੱਚਾ ਉੱਥੇ ਕੋਰਸ ਕਰ ਰਿਹਾ। ਜਿਹੜਾ 3 1 ਚ ਹਸਪੀਟਲ ਬਣਾ, ਲਿਵਰ ਇੰਸਟੀਚਿਊਟ ਬਣ ਗਿਆ ਭਾਵੇਂ, ਕਿੰਨੀ ਵੱਡੀ ਅਚੀਵਮੈਂਟ ਹੈ। ਲਾਂਟਾ ਦੇ ਵੱਡੀ ਅਚੀਵਮੈਂਟ ਹੈ। ਜਿਹੜੇ 8-10 ਸਕੂਲਾਂ ਦੇ ਬਿਲਡਿੰਗਾਂ ਬਣਾ ਕੇ ਤਿਆਰ ਕੀਤੀਆਂ, ਕਿੰਨੀ ਵੱਡੀ ਅਚੀਵਮੈਂਟ ਹੈ। ਜਿਹੜੇ ਡਿਸਪੈਂਸਰੀਆਂ ਬਣਾਈਆਂ ਹੋਰ, ਮੈਂ ਤਾਂ ਇੱਥੇ ਬੱਸ ਸਟੈਂਡ ਵੀ ਨਵਾਂ ਪ੍ਰਪੋਜ਼ ਕਰਤਾ ਸੀ, ਉਦਘਾਟਨ ਨੀਂਹ ਪੱਥਰ ਵੀ ਰੱਖਤਾ ਸੀ। ਆਡੀਟੋਰੀਅਮ ਤੁਹਾਡੇ ਸਾਹਮਣੇ ਜਿਹੜਾ ਇੱਥੇ ਮੋਹਾਲੀ ਦੇ ਵਿੱਚ ਆਡੀਟੋਰੀਅਮ ਵੀ ਮੈਂ ਤਾਂ ਜਗ੍ਹਾ ਵਾਸਤੇ ਅਲਾਟ ਕਰਤੀ ਸੀ ਔਰ 15 ਕਰੋੜ ਵੀ ਸੈਂਕਸ਼ਨ ਕਰਤਾ ਸੀ। ਜਿਹੜਾ ਕਮਿਊਨਿਟੀ ਸੈਂਟਰ ਫ੍ਰੀ ਬਣਦਾ, ਉਹ ਦੇਖੋ ਕਿੰਨਾ ਵੱਡਾ ਅਚੀਵਮੈਂਟ ਹੈ। ਔਰ ਉਸ ਤੋਂ ਇਲਾਵਾ ਜਿੰਨੀਆਂ ਸੜਕਾਂ ਲਿੰਕ ਰੋਡ ਦੇ ਪਿੰਡਾਂ ਦੀਆਂ ਸਾਰੀਆਂ 18 ਫੁੱਟੀਆਂ ਕੀਤੀਆਂ ਔਰ ਜਿੰਨੇ ਕੰਮ ਲੋਕਾਂ ਦੇ ਲੋਕਲ ਪ੍ਰੋਜੈਕਟ ਸੀ ਉਹ ਸਾਰੇ ਕੀਤੇ। ਔਰ ਮੈਂ ਤਾਂ ਸ਼ਹਿਰ ਸੈਕਟਰ ਬੜਾ ਹਸਪਤਾਲ ਨੀਂਹ ਪੱਥਰ ਰੱਖਤਾ।
ਸੁਸਾਇਟੀਆਂ ਦਾ ਕਿੰਨਾ ਭਲਾ ਕੀਤਾ ਜੀ?
ਸੁਸਾਇਟੀਆਂ ਦੇਖੋ, ਜਿਹੜੀਆਂ ਸੁਸਾਇਟੀਆਂ ਸੀ, ਸ਼ਾਇਦ ਸੁਸਾਇਟੀ ਕੋਲ ਬੰਦੇ ਰਹਿੰਦੇ ਹੋਣ, 20 ਸੁਸਾਇਟੀਆਂ ਸੀਗੀਆਂ ਜਿਹਨੇ ਇੰਟਰਨਲ ਡਿਵੈਲਪਮੈਂਟ ਕਦੇ ਹੋ ਹੀ ਨਹੀਂ ਸਕਦੀ ਸੀ। ਮੈਂ 82/3 ਚ ਪਰਮਿਸ਼ਨ ਲੈ ਕੇ ਘੱਟੋ ਘੱਟ 30 ਕਰੋੜ ਰੁਪਏ ਸਾਰੇ ਸੁਸਾਇਟੀ ਖਰਚ ਕੀਤਾ। ਔਰ ਸਭ ਤੋਂ ਵੱਡੀ ਗੱਲ, ਪੰਚ ਸੁਸਾਇਟੀ ਇਹਨਾਂ ਨੂੰ ਮਾਲਕ ਦੇ ਹੱਕ ਦਵਾਏ ਜਿਹੜੇ ਵਿਚਾਰੇ ਇੱਕ ਅੱਛਾ ਨਹੀਂ, ਜਿਹੜੇ ਕਿਸਾਨ ਸੀ, ਕਿਸਾਨਾਂ ਨੂੰ ਪ੍ਰੋਪਰ ਮੁਆਵਜ਼ਾ ਦਵਾਇਆ ਔਰ ਕਈਆਂ ਦਾ ਸ਼ੋਰੂਮ ਘੱਟ ਮਿਲ ਗਿਆ ਸੀ, ਜਗ੍ਹਾ ਘੱਟ ਮਿਲੀ ਸੀ, ਉਹ ਕਰਾਏ।
ਹਿਸਟੋਰਿਕ ਗੱਲ ਹੋ ਗਈ ਜੀ ਪੰਚਮ ਸੁਸਾਇਟੀ।
ਫਿਰ ਜਿਹਨਾਂ ਨੂੰ ਫੇਸਿੰਗ ਪਾਰਕ ਜਾਂ ਕਾਰਨਰ ਦੇ ਪੈਸੇ ਉਹ ਸਾਰੇ ਮਾਫ ਕਰਾਏ। ਫਿਰ ਜਿਹੜੇ ਤੁਹਾਡੇ LIG, MIG flats ਜਿੰਨੇ ਵੀ, ਇਹਨਾਂ ਸਾਰਿਆਂ ਨੂੰ ਬਕਾਇਦਾ ਜਿਹੜੀ ਰਜਿਸਟਰੀ ਸੀਗੀ, ਸੀਡੀ ਸੀਗੀ, ਉਹ ਰੇਟ ਮਾਰਕੀਟ ਰੇਟ ਤੇ ਹੋਣ ਲੱਗ ਗਈ ਸੀ। ਮੈਂ ਉਹਨੂੰ ਜਿਹੜੀ ਅਲਾਟਮੈਂਟ ਪ੍ਰਾਈਸ ਤੇ ਕਰਵਾਈ। 15,000 ਮਕਾਨ ਆਪਣੇ ਸ਼ਹਿਰ ਦੇ ਵਿੱਚ। ਜਿਹੜਾ ਜਿੰਨੇ ਵੀ ਇਹ ਕੰਮ ਨੇ ਸਾਰੇ, ਮੈਂ ਜੇ ਗਿਣਾਉਣ ਲੱਗਾ ਤਾਂ ਬਹੁਤ ਵੱਡੀ ਕਿਤਾਬ ਬਣ ਜੂਗੀ। ਪਰ ਮੈਂ ਕਹਿੰਦਾ ਵੀ ਤੁਸੀਂ ਜਿੰਨੀ ਇੰਪਲਾਇਮੈਂਟ ਮੈਂ ਭਰਤੀ ਕੀਤੀ ਆ ਹੈਲਥ ਡਿਪਾਰਟਮੈਂਟ ਦੇ ਵਿੱਚ, ਇੰਨੇ ਅਜੇ ਕਿਸੇ ਮੰਤਰੀ ਨੇ ਕੀਤੀ ਨਹੀਂ।
ਅੱਛਾ, ਦੂਜਾ ਸਵਾਲ ਹੈ ਜੀ, ਤੁਸੀਂ ਕਿਹਾ ਸੀ ਮੁਲਾਜ਼ਮਾਂ ਨੇ ਵੋਟ ਉਧਰ ਪਾਤੀ ਸੀ, ਐਰਕਾ ਤੁਸੀਂ ਕੀ ਸਮਝਦੇ ਮੁਲਾਜ਼ਮ?
ਹਾਂ, ਮੈਨੂੰ 100% ਉਮੀਦ ਆ ਕਿ ਜੋ ਮੈਂ ਮੁਲਾਜ਼ਮਾਂ ਦੀ ਓਪੀਨੀਅਨ ਦੇਖਦਾ, ਉਹ ਸਾਡੇ ਨਾਲ ਤੁਰਨਗੇ। ਅਸੀਂ ਇਹ ਵੀ ਗਰੰਟੀ ਕਰਦੇ ਹਾਂ, ਅਸੀਂ ਜਿਹੜੀ ਆਉਣ ਵਾਲੀ ਸਰਕਾਰ 2027 ਚ ਬਣਨੀ ਆ ਨਾ, ਇਹ ਗਰੰਟੀ ਕਰਾਂਗੇ ਕਿ ਅਸੀਂ ਮੁਲਾਜ਼ਮਾਂ ਨੂੰ ਜੋ ਉਹਦੇ ਰਾਈਟ ਬਣਦੇ ਨੇ ਪਹਿਲ ਦੇ ਆਧਾਰ ਤੇ ਦਿਆਂਗੇ। ਔਰ ਖਾਸ ਕਰ ਜਿਹੜੇ ਪੈਨਸ਼ਨਰ ਨੇ ਔਰ ਜਿਹੜੀ ਸਾਡੀ ਦੇਖੋ, ਸਾਡੀ ਸਰਕਾਰ ਬਣੀ ਹਿਮਾਚਲ ਦੇ ਵਿੱਚ, ਅਸੀਂ ਪੈਨਸ਼ਨ ਬਹਾਲੀ ਕੀਤੀ ਕਿ ਨਹੀਂ ਕੀਤੀ ਉੱਥੇ?
ਤੁਸੀਂ ਇੱਕ ਸਿੱਧੂ
ਪੁਰਾਣੀ ਪੈਨਸ਼ਨ ਸਕੀਮ ਅਸੀਂ ਬਹਾਲ ਕਰਤੀ, ਅਸੀਂ ਆਪਣੇ ਉਸ ਨੂੰ ਕਰਾਂਗੇ।
ਸਿੱਧੂ ਸਾਹਿਬ, ਅੱਜ ਕੇਜਰੀਵਾਲ ਸਾਹਿਬ ਆ ਰਹੇ ਨੇ ਪੰਜਾਬ ਦੇ ਵਿੱਚ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੇ ਆਉਣ ਦੇ ਨਾਲ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਨੂੰ ਕਿੰਨਾ ਫਾਇਦਾ ਹੋਊਗਾ?
ਕੇਜਰੀਵਾਲ ਸਾਹਿਬ ਵੱਡੀ ਜੰਗ ਜਿੱਤ ਕੇ ਨਹੀਂ ਆ ਰਹੇ, ਠੀਕ ਹੈ ਨਾ? ਕਿਉਂ ਆ ਰਹੇ ਨੇ? ਇਹ ਆਉਣਾ ਹੀ ਆ, ਉਹ ਪਾਰਟੀ ਦਾ ਮਸਲਾ ਹੈਗਾ। ਸਾਡੇ ਵੀ ਲੀਡਰ ਆਉਂਦੇ ਨੇ, ਅਸੀਂ ਇੰਨੇ ਕੁ ਸਮਰੱਥ ਹੈਗੇ ਕਿ ਅਸੀਂ ਲੜਾਈ ਦੱਬ ਕੇ ਲੜਾਂਗੇ।
ਸਰ, ਕੱਲ੍ਹ ਸੁਖਬੀਰ ਸਿੰਘ ਬਾਦਲ ਨੇ
ਸਰ, ਇੱਕ ਗੱਲ ਦੱਸੋ ਵੀ ਜਿਹੜਾ ਮੋਹਾਲੀ ਦੇ ਵਿੱਚ ਤੁਸੀਂ ਪਹਿਲਾਂ ਵਾਅਦੇ ਕੀਤੇ, ਪਹਿਲਾਂ ਚੰਦੂ ਮਾਜਰਾ ਉਹਨਾਂ ਨੇ ਵਾਅਦੇ ਕੀਤੇ, ਨੀਡ ਬੇਸਡ ਪਾਲਿਸੀ ਜਿਹੜੀ ਹੈ ਉਹ ਅੱਜ ਵੀ ਇੱਕ ਬੜਾ ਵੱਡਾ ਮੁੱਦਾ ਹੈ, ਮੋਹਾਲੀ ਦੇ ਲੋਕਾਂ ਦਾ ਲੋਕਲ ਮੁੱਦਾ ਹੈ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਦੱਸੋ ਕਿਹੜਾ ਵਾਅਦਾ? ਸੁਣੋ, ਮੈਂ 100% ਮੈਂ ਕੰਮ ਪੂਰੀ ਸਿਰੇ ਲੈ ਗਿਆ ਸੀ ਰੇਟ ਪਾਲਿਸੀ ਦਾ, ਸਿਰਫ ਜਿਹੜੇ ਛੋਟੇ ਮਕਾਨਾਂ ਵਾਸਤੇ। ਆਜੋ ਜੈਨ ਸਾਹਿਬ ਆਜੋ। ਪਰ ਉਹਦੇ ਕਿਸੇ ਨਾ ਕਿਸੇ ਕਾਰਨ ਕਰਕੇ ਮੈਂ ਡ੍ਰੌਪ ਹੋ ਗਿਆ ਮਿਨਿਸਟਰੀ ਚੋਂ, ਉਹ ਕੰਮ ਰਹਿ ਗਿਆ ਸੀ। ਪਰ ਮੈਂ ਗਾਰੰਟੀ ਕਰਦਾ ਅਗਲੀ ਵਾਰ ਮੇਰੀ ਪਹਿਲੀ ਪ੍ਰਾਇੋਰਟੀ ਨੀਡ ਬੇਸਡ ਪਾਲਿਸੀ ਦੀ ਹੋਏਗੀ।
ਸਿੱਧੂ ਸਾਹਿਬ, ਆਪ 13-0 ਦਾ ਦਾਅਵਾ ਕਰ ਰਹੀ ਹੈ, ਤੁਸੀਂ ਕਿੰਨਾ ਕੁ ਦਾਅਵਾ?
ਸਰ, ਸੁਖਬੀਰ ਬਾਦਲ ਵੱਲੋਂ ਕੱਲ੍ਹ ਬਿਆਨ
ਨਹੀਂ, ਜ਼ੀਰੋ ਤੇ ਦਾ ਕਰਦੇ, 13-0 ਦਾ ਨਹੀਂ ਕਰ ਰਹੇ, 13 ਦਾ ਅਸੀਂ ਕਰ ਰਹੇ ਹਾਂ। ਹਾਂ
ਸਰ, ਕੱਲ੍ਹ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਪੰਜਾਬ 'ਚ ਜਲਦੀ ਆਮ ਆਦਮੀ ਪਾਰਟੀ ਦਿੱਲੀ ਨਾਲੋਂ ਵੱਖ ਹੋਣ ਜਾ ਰਹੀ ਹੈ।
ਹਾਂਜੀ,
ਸੁਖਬੀਰ ਬਾਦਲ ਨੇ ਇੱਕ ਬਿਆਨ ਦਿੱਤਾ ਕਿ ਜਲਦੀ ਕਿਆਸਰਾਈਆਂ ਲਾਈਆਂ ਜਾਂਦੀਆਂ ਕਿ ਜਲਦੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਆਪਣੀ ਵੱਖਰੀ ਮਤਲਬ ਪਾਰਟੀ ਤਿਆਰ ਕਰਨ ਦੀ ਤਿਆਰੀ ਕਰ ਰਹੀ ਹੈ।
ਦੇਖੋ ਉਹ ਉਹਨਾਂ ਦਾ ਸੁਖਬੀਰ ਜੋ ਮਰਜ਼ੀ ਬੋਲਦਾ ਹੈ। ਸੁਖਬੀਰ ਬਾਦਲ ਦੇ ਕਾਰਨ ਪੰਜਾਬ ਦੇ ਕਿਸਾਨਾਂ ਦਾ ਮਸਲਾ ਉਲਝਿਆ। ਸੁਖਬੀਰ ਬਾਦਲ ਦੀ ਬਿਜ਼ਨਸ ਕਰਕੇ, ਬੀਬਾ ਕਰਕੇ। ਜੇ ਇੱਕ ਮੈਂ ਗੱਲ ਬੜੀ ਸੁਣਨ ਵਾਲੀ ਆ, ਮੈਂ ਕੈਬਨਿਟ ਦਾ ਮੈਂਬਰ ਹੋਵਾਂ ਤੇ ਉੱਥੇ ਮੇਰੇ ਸਟੇਟ ਦੇ ਜਾਂ ਮੇਰੇ ਜਿਹੜਾ ਮੇਰੇ ਹਲਕੇ ਦੇ ਇੰਟਰਸਟ ਵਾਸਤੇ ਕੀਤਾ ਜਾਂਦਾ ਹੋਵੇ, ਮੇਰੇ ਹਲਕੇ ਦੇ ਇੰਟਰਸਟ ਦੇ ਖਿਲਾਫ ਕੋਈ ਗੱਲ ਕੀਤੀ ਜਾਂਦੀ ਹੋਵੇ, ਤਾਂ ਉੱਥੇ ਮੇਰਾ ਫਰਜ਼ ਬਣਦਾ ਸੀ ਕਿ ਮੈਂ ਆਪਣਾ ਡੈਸਟਿੰਗ ਰੋਲ ਦਿਖਾਉਂਦਾ ਕਿ ਜੀ ਇੱਦਾਂ ਕਰਕੇ ਮੈਂ ਇਸ ਤਿੰਨ ਕਾਲੇ ਕਾਨੂੰਨਾਂ ਦੇ ਜਿਹੜੇ ਤੁਸੀਂ ਮੈਮੋਰੰਡਮ ਨੂੰ ਲੈ ਕੇ ਮੈਂ ਖਿਲਾਫ ਆ। ਜਦੋਂ ਕੈਬਨਿਟ ਦਾ ਮੀਟਿੰਗ ਹੁੰਦੀ ਹੈ ਨਾ, ਉਹਦੇ ਕੋਲ ਏਜੰਡਾ ਵੀ ਥੋੜੇ ਐਮਸੀ ਨੂੰ ਪਹਿਲਾਂ ਵੰਡਿਆ ਜਾਂਦਾ, ਹਰ ਕੈਬਨਿਟ ਮਿਨਿਸਟਰ ਕੋਲ ਵੀ ਆਉਂਦਾ ਹੈ। ਤੇ ਜੇ ਉਹ ਇੱਕ ਦੋ ਲਾਈਨਾਂ ਲਿਖਾ ਦੇਵੇ ਮੈਂ ਇਹਦੇ ਖਿਲਾਫ ਆ, ਤਾਂ ਵੱਡੀ ਸੁਰਖੀ ਡੱਬੀ ਛਾਪਦੀ ਕਿ ਵੀ ਕੈਬਨਿਟ ਦੇ ਵਿੱਚ ਹਰਸਿਮਰਤ ਕੌਰ ਬੀਬਾ ਨੇ ਵਿਰੋਧ ਕੀਤਾ, ਪਰ ਉਹਨਾਂ ਠੋਕ ਜਾ ਕੇ ਮੋਹਰ ਲਾਤੀ ਔਰ 3 ਮਹੀਨੇ ਤੱਕ ਗੁੜਗੁੜਾਉਂਦੇ ਰਹੇ। ਅੱਜ ਜਿਹੜਾ ਸੁਖਬੀਰ ਬਾਦਲ ਹੈ ਦਰ ਦਰ ਭਟਕਦਾ ਫਿਰਦਾ, ਉਸੇ ਕਰਕੇ ਭਟਕਦਾ ਫਿਰਦਾ। ਨਾ ਤਾਂ ਉਹਨਾਂ ਕੋਲ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਹੋਈ, ਬੇਅਦਬੀ ਉਹਨਾਂ ਦੇ ਰਾਜ 'ਚ ਹੋਈ, ਕਿਸਾਨੀ ਉਹਨਾਂ ਨੇ ਗਵਾ ਲਈ, ਹੁਣ ਉਹ ਕੋਲ ਜ਼ਮੀਨ ਹੈ ਨੀ ਗੀ। ਹੁਣ ਇਹਨਾਂ ਦੀਆਂ ਗੱਲਾਂ ਕਰਕੇ ਪੰਜਾਬ ਬਚਾਓ, ਪੰਜਾਬ ਦਾ ਤੁਸੀਂ ਬਰਬਾਦ ਕੀਤਾ ਹੈ। ਬਚਾਉਣਾ ਜਿੰਨੀ ਜਵਾਨੀ ਆ, ਨਸ਼ਾ ਸਾਰਾ ਤੁਸੀਂ ਵੰਡਿਆ ਪੰਜਾਬ ਦੇ ਵਿੱਚ, ਤੁਹਾਡੇ ਤੋਂ ਸ਼ੁਰੂਆਤ ਹੋਈ ਹੈ ਤੇ ਅੱਜ ਤੁਸੀਂ ਗੱਲ ਕਰਦੇ ਹੋ ਪੰਜਾਬ ਬਚਾਉਣ ਦੀ ਗੱਲ ਕਰਦੇ ਹੋ।
ਇਹਦਾ ਮਤਲਬ ਕਿ ਨਿਕਲਿਆ ਇਹਨਾਂ ਦਾ ਕੋਈ ਨਿੱਜੀ ਮਫਾਦ ਹੈ ਕਿ ਪਹਿਲਾਂ ਨਾ ਮਦਦ ਕੀਤੀ ਮੋਦੀ ਦੀ, ਫਿਰ ਤੋਂ ਵੱਖ ਹੋਏ।
ਬਿਲਕੁਲ ਨਿੱਜੀ ਮਫਾਦ ਆ। ਅੱਜ ਵੀ ਮੈਂ ਕਹਿਣਾ ਚਾਹੁੰਦਾ ਕਿ ਕਦੇ ਵੀ ਅਕਾਲੀ ਦਲ ਦਾ ਕਾਂਗਰਸ ਨਾਲ ਸਮਝੌਤਾ ਨਹੀਂ ਹੋ ਸਕਦਾ। ਜਿਹੜੀ ਵੋਟ ਕੋਈ ਬੰਦਾ ਏਦਾਂ ਕਰਕੇ ਪਾਉਂਦਾ, ਮੋਦੀ ਨੂੰ ਵੋਟ ਪਾਉਣੀ ਉਹਨਾਂ ਨੇ। ਅੱਜ ਪਿੰਡਾਂ ਦੇ ਲੋਕ ਗੱਲ ਸਮਝ ਚੁੱਕੇ ਨੇ।